6-7 ਸਾਲ ਹੋ ਗਏ ਸੇਵਾ ਦਿੰਦਿਆਂ, ਬਟਾਲੇ ਜ਼ਿਲ੍ਹੇ ਦਾ ਸਭ ਤੋਂ ਟੌਪ ਦਾ ਹਸਪੀਟਲ। ਤੇ ਆਹ ਵੀਰਿਓ ਹਸਪੀਟਲ ਖੁੱਲ੍ਹਣ ਲੱਗਾ ਜੇ ਅਮਿ੍ਤਸਰ 'ਚ। ਤੁਸੀਂ ਦੇਖ ਰਹੇ ਹੋ, Non profit NH second hospital in Amritsar coming soon। ਔਰ ਐਸ ਹਸਪੀਟਲ ਦੀਆਂ ਜਿਹੜੀਆਂ ਨੇ ਅੱਜ ਆਪਾਂ ਇਹ ਐਸ ਹਸਪੀਟਲ ਦਾ ਬੂਟਾ ਲੱਗਾ ਜੇ ਲੱਗਣ, ਇਹਦੀ ਜੜ੍ਹ ਲੱਗੇ ਆ ਭਰਨ, ਗੱਡੀ ਕੰਕਰੀਟ ਵਾਲੀ ਆ ਗਈ। ਔਰ ਇਹ ਹਸਪੀਟਲ ਇੰਡੀਆ ਦਾ ਵਰਲਡ ਕਲਾਸ, ਇੰਡੀਆ ਦਾ ਟੌਪ ਦਾ ਹਸਪੀਟਲ ਇਹ ਹੋਏਗਾ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਕਿਹੜੀ ਆ, ਉਹ ਮੈਂ ਬੜੇ ਪ੍ਰਾਊਡ ਦੇ ਨਾਲ, ਬੜੇ ਮਾਣ ਦੇ ਨਾਲ ਵੀਰੋ ਕਹਿਣ ਲੱਗਾ ਹਾਂ ਕਿ ਇਹ ਹਸਪੀਟਲ ਸੱਤ ਮੰਜ਼ਿਲਾਂ ਬਣਨੀਆਂ ਨੇ, ਸੱਤ ਮੰਜ਼ਿਲਾਂ ਬਣਨੀਆਂ ਨੇ ਔਰ ਸੱਤਵੀਂ ਮੰਜ਼ਿਲ ਤੱਕ ਇੱਕ ਵੀ ਰੁਪਿਆ ਡੋਨੇਸ਼ਨ ਨਹੀਂ ਲੈਣੀ, ਇੱਕ ਵੀ ਰੁਪਿਆ ਸੇਵਾ ਨਹੀਂ ਲੈਣੀ ਔਰ ਬਗੈਰ ਸੇਵਾ ਤੋਂ ਸੱਤ ਮੰਜ਼ਿਲਾਂ ਇਹ ਹਸਪੀਟਲ ਖੜ੍ਹਾ ਕਰਨਾ ਵਾ। ਸਿਰਫ ਬੇਸਮੈਂਟ ਦੀ ਜਿਹੜੀ ਸੇਵਾ ਵਾ, ਸਭ ਤੋਂ ਮਹਿੰਗੀ ਬੇਸਮੈਂਟ, ਔਰ ਬੇਸਮੈਂਟ ਦੀ ਸੇਵਾ ਸਾਡੇ ਬੜੇ ਸਤਿਕਾਰਯੋਗ ਰੱਬ ਰੂਪ ਸ਼ਖਸੀਅਤ ਸਰਦਾਰ ਬਹਾਦਰ ਸਿੰਘ ਕੈਨੇਡਾ ਅੰਕਲ ਜੀ ਹੋਣਾਂ ਨੇ ਬੇਸਮੈਂਟ ਦੀ ਸੇਵਾ ਲਈ ਆ ਔਰ ਉਹਦੇ ਉੱਪਰ ਸੱਤ ਮੰਜ਼ਿਲਾਂ ਬਣਨੀਆਂ ਨੇ ਔਰ ਸਾਰੀਆਂ ਆਪਣੇ ਹੀ ਆਪਣੀ ਪ੍ਰਾਪਰਟੀ ਵੇਚ ਕੇ, ਆਪਣੀ ਜ਼ਮੀਨ ਗਹਿਣੇ ਪਾ ਕੇ, ਆਪਣੀਆਂ ਕਾਰਾਂ, ਗੱਡੀਆਂ, ਸ਼ੌਂਕ ਆਪਣੇ ਸਭ ਖਤਮ ਕਰਕੇ ਔਰ ਇਹ ਹਸਪੀਟਲ ਅਮਿ੍ਤਸਰ ਦੀ ਧਰਤੀ ਦੇ ਉੱਤੇ ਵੀਰਿਓ ਇਹ ਹਸਪੀਟਲ ਖੜ੍ਹਾ ਹੋਏਗਾ। ਔਰ ਅੱਜ ਇਹਦਾ ਬੂਟਾ ਲੱਗਾ ਜੇ ਲੱਗਣ, ਅੱਜ ਇਹਦੀਆਂ ਨੀਹਾਂ ਲੱਗੇ ਆ ਭਰਨ। ਇਹ ਗੋਲਾਈ ਦੇ, ਇਹ ਗੋਲ ਆ, ਗੋਲਾਈ ਦੇ ਵਿੱਚ ਅਸੀਂ ਬਣਾ ਰਹੇ ਹਾਂ ਔਰ ਪੂਰਾ ਗਲਾਸ ਲੱਗਣਾ, ਜਿੱਦਾਂ ਤੁਸੀਂ ਇਹ ਤਸਵੀਰ ਵਿੱਚ ਦੇਖ ਰਹੇ ਹੋ, ਇਦਾਂ ਹੀ ਪੂਰਾ ਗਲਾਸ ਦਾ ਹੀ ਬਣਨਾ ਏ। ਔਰ ਇੰਡੀਆ ਦਾ ਨਾਨ ਪ੍ਰੋਫਿਟ ਸਭ ਤੋਂ ਟੌਪ ਦਾ ਹਸਪੀਟਲ ਪੂਰੇ ਇੰਡੀਆ ਦੇ ਵਿੱਚ ਇਹ ਹੋਏਗਾ, ਇਹ ਮੈਂ ਦਾਅਵੇ ਨਾਲ ਕਹਿੰਦਾ ਹਾਂ। ਔਰ ਅਮਿ੍ਤਸਰ ਗੁਰੂਆਂ ਪੀਰਾਂ ਸ੍ਰੀ ਗੁਰੂ ਰਾਮਦਾਸ ਦੀ ਧਰਤੀ, ਇਹ ਪਵਿੱਤਰ ਧਰਤੀ ਗੁਰੂਆਂ ਪੀਰਾਂ ਦੀ, ਔਰ ਇੱਥੇ ਲੋਕ ਇਲਾਜ ਬਿਨਾਂ ਤੜਫਦੇ ਨੇ। ਪ੍ਰੈਗਨੈਂਟ ਔਰਤਾਂ ਕਈ ਵਾਰ ਹਸਪੀਟਲਾਂ ਦੇ ਦਰਵਾਜ਼ਿਆਂ ਤੇ ਦਮ ਤੋੜ ਜਾਂਦੀਆਂ ਨੇ, ਅਗਲੇ ਦਰਵਾਜ਼ਾ ਨਹੀਂ ਖੋਲ੍ਹਦੇ, ਅੰਦਰ ਵਾੜਦੇ ਨਹੀਂਗੇ, ਬੱਚਾ ਹੋਣ ਵਾਲਾ ਹੋਏ। ਇਹ ਮੈਂ ਕਈ ਕੇਸ ਵੇਖੇ ਨੇ ਅਮਿ੍ਤਸਰ ਦੇ ਵਿੱਚ, ਮਰੇ ਬੰਦੇ ਨੂੰ ਵੈਂਟੀ ਦੇ ਉੱਤੇ, ਮਸ਼ੀਨਾਂ ਦੇ ਉੱਤੇ ਲਾ ਛੱਡਦੇ ਨੇ, ਬੰਦਾ ਮਰ ਜਾਂਦਾ, ਉਹਦੇ ਪੈਸੇ ਬਣਦੇ ਰਹਿੰਦੇ ਨੇ। ਔਰ ਦਿਮਾਗ, ਹਾਰਟ, ਸਪਾਈਨ ਦੀਆਂ ਸਰਜਰੀਆਂ 5-5 ਲੱਖ ਰੁਪਈਆ ਵਸੂਲਦੇ ਨੇ, 10-10 ਲੱਖ ਰੁਪਈਆ। ਔਰ ਨਾਨ ਪ੍ਰੋਫਿਟ ਜਿਹੜਾ ਲੱਖਾਂ ਦਾ ਕੰਮ ਆ, ਉਹ ਸੌਵਾਂ ਤੇ ਹਜ਼ਾਰਾਂ ਦੇ ਵਿੱਚ ਹੋਇਆ ਕਰੇਗਾ। ਔਰ ਜੇ ਕੋਈ ਮਰੀਜ਼ ਸਾਡੇ ਕੋਲ ਆ ਗਿਆ, ਬਿਲਕੁਲ ਕਿਸੇ ਕੋਲ ਪੈਸਾ ਨਹੀਂ ਤੇ ਫ੍ਰੀ, ਟੋਟਲੀ ਫ੍ਰੀ, ਤੇ ਵੈਸੇ ਨਾਨ ਪ੍ਰੋਫਿਟ। ਔਰ ਚਲੋ, ਇਹ 'ਚ ਕੋਈ ਈਗੋ ਨਹੀਂ ਕਿ ਮੈਂ ਜਿਹੜੀ ਗੱਲ ਬਾਰ-ਬਾਰ ਕਰ ਰਿਹਾ ਕਿ ਸੱਤਵੀਂ ਮੰਜ਼ਿਲ ਤੱਕ ਸੇਵਾ ਨਹੀਂ ਲੈਣੀ, ਇਹ ਆਪ ਖੜ੍ਹਾ ਕਰਕੇ ਦੱਸਣਾ ਵੀਰੋ, ਸਿਰਫ ਤੁਹਾਨੂੰ ਦੱਸਣਾ ਵਾ ਕਿ ਅਸੀਂ ਖੁਦ ਵੀ ਕਰ ਸਕਦੇ ਹਾਂ, ਕਰਨਾ ਚਾਹੀਏ। ਆ ਬਟਾਲੇ ਆ ਬਟਾਲੇ ਦੀ ਧਰਤੀ ਦੇ ਉੱਤੇ ਹਸਪੀਟਲ ਚੱਲਣ ਡਿਆ ਵਾ, 7 ਸਾਲ ਹੋ ਗਏ ਇਹਨੂੰ ਚੱਲਦੇ ਨੂੰ ਔਰ PGI ਦੇ ਰਿਕਾਰਡ ਤੋੜ ਦਿੱਤੇ ਆਪਾਂ। ਜਿੰਨਾ ਇੱਥੇ ਅਸੀਂ ਗੋਡੇ, ਚੂਲੇ ਔਰ ਜਿੰਨੇ ਆਪਰੇਸ਼ਨ ਕੀਤੇ ਨੇ, ਪਰ ਬਟਾਲੇ ਦੇ ਵਿੱਚ ਡਾਕਟਰਾਂ ਦੀ ਕਮੀ ਸੀ ਔਰ ਹੁਣ ਅਸੀਂ ਅਮਿ੍ਤਸਰ ਦੇ ਵਿੱਚ ਇਹ ਹਸਪੀਟਲ ਜਿਹੜਾ ਹੈ ਅਮਿ੍ਤਸਰ ਦੇ ਉੱਤੇ ਬਣ NH second non profit hospital Amritsar ਦੇ ਵਿੱਚ ਵੀਰੋ ਇਹ। ਔਰ ਮੈਨੂੰ ਬੜਾ ਪ੍ਰਾਊਡ ਆ, ਬੜਾ ਮਾਣ ਆ ਕਿ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਦੇ ਵਿੱਚ ਸਾਨੂੰ ਇਹ ਸੇਵਾ ਦਾ ਮੌਕਾ ਵੀਰੋ ਮਿਲ ਰਿਹਾ ਹੈ। ਔਰ ਬਾਕੀ ਇਹ ਨਹੀਂ ਕਿ ਮੈਂ ਸੇਵਾ ਨਹੀਂ ਲੈਣੀ, ਸੱਤ ਮੰਜ਼ਲਾਂ ਬਣਾ ਕੇ ਔਰ ਬਾਅਦ ਵਿੱਚ ਇਹਦੇ ਵਿੱਚ ਮਸ਼ੀਨਾਂ ਬੜੀਆਂ ਮਹਿੰਗੀਆਂ ਆਉਣੀਆਂ ਨੇ, ਕਰੋੜ ਕਰੋੜ, 2-2 ਕਰੋੜ ਦੀਆਂ, 4, 5, 5 ਕਰੋੜ ਦੀ ਮਸ਼ੀਨ ਆ ਜਿਹੜੀ ਹਾਰਟ ਦੀ ਬਾਈਪਾਸ ਸਰਜਰੀ ਕਰਦੀ ਆ। ਔਰ ਉਦਾਂ ਦੀਆਂ ਮਸ਼ੀਨਾਂ ਜਿਹੜੀਆਂ ਆਪਾਂ ਜਰਮਨ ਦੇ ਵਿੱਚੋਂ ਮੰਗਾਉਣੀਆਂ, ਉਦੋਂ ਆਪਾਂ ਚਲੋ ਤੁਹਾਡੇ ਕੋਲ ਸੇਵਾ ਦਾ ਮੌਕਾ ਤੁਹਾਨੂੰ ਦਵਾਂਗੇ। ਅਗਰ ਸਾਨੂੰ ਮੰਗਤੇ ਬਣ ਕੇ ਭੀਖ ਵੀ ਮੰਗਣੀ ਪਏਗੀ ਤਾਂ ਉਹ ਵੀ ਮੰਗਾਂਗੇ, ਪਰ ਸੱਤ ਮੰਜ਼ਲਾਂ ਆਪਣੇ ਆਪਣੇ ਹੀ ਦਮ ਦੇ ਉੱਤੇ ਬਣਾ ਕੇ ਤੁਹਾਨੂੰ ਖੜੀਆਂ ਕਰਕੇ ਔਰ ਇਹ ਦੱਸਣੀਆਂ ਨੇ। ਔਰ ਗੱਲਾਂ ਨਹੀਂ, ਸਿਰਫ ਗੱਲਾਂ ਨਾਲ ਕੰਮ ਨਹੀਂ ਸਾਰਦੇ, ਇਹ ਪ੍ਰੈਕਟੀਕਲ ਕਰਕੇ ਵਿਖਾਲਿਆ ਹੈ। ਇੱਕ ਹਸਪੀਟਲ ਬਟਾਲੇ ਜੇ 7 ਸਾਲਾਂ ਤੋਂ ਤੇ ਦੂਜਾ ਅੰਮ੍ਰਿਤਸਰ ਦੇ ਵਿੱਚ ਅੱਜ ਬੂਟਾ ਲੱਗਣ ਲੱਗਾ ਜੇ ਅੰਮ੍ਰਿਤਸਰ ਦੇ ਵਿੱਚ। ਇਹ ਗੱਲਾਂ ਨਹੀਂ, ਇਹ ਪ੍ਰੈਕਟੀਕਲ ਹੀ ਆ। ਬਟਾਲੇ ਵਾਲਾ ਹਸਪੀਟਲ ਜਿਹੜਾ ਵਾ, ਉਹ ਸਾਰਿਆਂ ਦੇ ਸਹਿਯੋਗ ਨਾਲ ਖੜਾ ਕੀਤਾ ਸੀ, ਪਰ ਇਹ ਤੁਹਾਨੂੰ ਆਪ ਕਰਕੇ ਦੱਸਣਾ ਹੈ। ਇੱਕ ਵਾਰ ਦੱਸਣਾ ਵਾ ਕੰਮ ਕਰਕੇ, ਆਪ ਵੀ ਕਰਕੇ ਦੱਸਣਾ ਵਾ, ਕਿਉਂਕਿ ਸੇਵਾ ਜਿਹੜੀ ਆ ਉਹ ਘਰੋਂ ਸਟਾਰਟ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਆਪਣੀ ਜ਼ਮੀਨ ਗਹਿਣੇ ਪਾਓ, ਆਪਣੀ ਕਾਰ ਵੇਚੋ, ਆਪਣੇ ਪਲਾਟ ਵੇਚੋ। 3-3 ਕਰੋੜ ਦੇ ਪਲਾਟ ਨੇ ਜਿਹੜੇ 1.5-1.5 ਕਰੋੜ ਦੇ ਵੇਚਤੇ ਨੇ ਸਿਰਫ ਇਸ ਹਸਪੀਟਲ ਵਾਸਤੇ। ਚਲੋ ਖੈਰ ਵੀਰੇ, ਵਿਚਾਰਾਂ ਨੂੰ ਸਮਾਪਤ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨ ਨਿਰਮਲ ਹੋਏ ਸੰਤਾਂ।